ਸਤਿ ਸ੍ਰੀ ਅਕਾਲ ਜੀ, I hope ਤੁਸੀਂ ਸਾਰੇ ਜਣ ਠੀਕ ਹੋਵੋਗੇ। ਅੱਜ ਮੇਰੀ ਐਨਕ ਟੁੱਟ ਗਈ ਤੇ ਆ ਚੱਲ ਫਿਰ ਵੀ ਟਾਈਮ ਪਾਸ ਕਰੀ ਜਾਂਦੇ ਆ, ਡੰਗਾ ਮਾਰ ਲਾਂਗੇ, ਕੱਲ੍ਹ ਨੂੰ ਨਵੀਂ ਲੈ ਆਵਾਂਗੇ ਦਿੜਬੇ ਤੋਂ ਜਾ ਕੇ। ਆਹ ਦੇਖੋ, ਜੇ ਕਿਸੇ ਨੇ ਵਧੀਆ ਕੁਆਲਿਟੀ ਦੀ ਰੋੜੀ ਲੈਣੀ ਹੋਵੇ ਨਾ ਜੀ, ਤਾਂ ਆਹ ਦੇਖੋ। ਆਹ ਦੇਖੋ। ਜੇ ਕਿਸੇ ਵੀ ਵੀਰ ਨੇ ਵਧੀਆ ਕੁਆਲਿਟੀ ਦੀ ਰੋੜੀ ਲੈਣੀ ਹੋਵੇ ਜੀ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਲਾਲ ਇੱਟ ਦੀ ਵਧੀਆ ਕੁਆਲਿਟੀ ਦੀ ਰੋੜੀ ਮਿਲੂਗੀ ਜੀ, ਵਧੀਆ ਹੱਥੀਂ ਕੁੱਟੀ ਹੋਈ ਹੈ, ਕੋਈ ਆਪਾਂ ਉਹ ਕੰਮ ਨਹੀਂ ਹੈਗਾ ਵੀ ਮਸ਼ੀਨ ਨਾਲ ਕਟਵਾਨੇ ਆ। ਪਾਈ ਜ਼ਰੂਰ ਅੱਜ ਮਸ਼ੀਨ ਨਾਲ, ਕਿਉਂਕਿ ਗਾਰਾ ਬੰਦ ਹੋਣ ਕਰਕੇ ਅਸੀਂ ਨੇ ਐ ਮੰਨ ਕੇ ਚੱਲੋ ਵੀ ਮਸ਼ੀਨ ਭੱਠੇ ਤੇ ਖੜੀ ਸੀ, ਲਾਲਚ ਕਰ ਲਿਆ ਵੀ ਚੱਲ ਕਾਹਨੂੰ ਲੇਬਰ ਵਾਲੇ ਨੂੰ ਖਪਾਣਾ, ਵੀ ਮਸ਼ੀਨ ਖੜੀ ਹੈ ਜੀ, ਤਾਂ ਕਰਕੇ ਅਸੀਂ ਮਸ਼ੀਨ ਤੋਂ ਪਵਾਉਣ ਲੱਗ ਰਹੇ ਹਾਂ। ਹਾਂਜੀ, ਵਧੀਆ ਕੁਆਲਿਟੀ ਦੀ ਰੋੜੀ ਹੈ ਜੀ। ਆ ਦੇਖੋ, ਇਹਨੂੰ ਸਾਰੀ ਨੂੰ ਨਾ ਅਸੀਂ ਹੱਥੀਂ ਕਟਵਾਣਾਂਗੇ ਜੀ। ਇਹ ਵੀ ਅੱਧੀ ਅੱਧੀ ਐ ਕਰਕੇ ਰੋੜਾ ਪਿਆ, ਇਹਨੂੰ ਹੱਥੀਂ ਕਟਵਾ ਕੇ ਉਹ ਤੋਂ ਬਾਅਦ ਵੇਚਾਂਗੇ ਜੀ। ਧੰਨਵਾਦ ਜੀ।